ਮੇਰੇ ਜਠਾਣੀ ਦੇ ਹੱਥੀਂ ਪਈ, ਮੈਂ ਉਹਦੀ ਛਡਾਉਣ ਵਾਸਤੇ ਥਾਣੇ ਵਿੱਚ ਗਈ ਹਾਂ ਕੰਪਲੇਂਟ ਕਰਨ। ਉਹਦਾ ਕੰਮ ਵੇਖ ਕੇ ਮੈਂ ਆਟੋ ਤੇ ਬੈਠੀ, ਮੈਨੂੰ ਆਟੋ ਤੇ ਉਤਰਨ ਦਾ ਟਾਈਮ ਨਹੀਂ ਦਿੱਤਾ ਇਹਨਾਂ ਨੇ ਮੈਨੂੰ। ਚਾਰ ਜਣਿਆਂ ਨੇ, ਕੁੜੀ ਦੇ ਪਾਪਾ, ਗਵਾਂਢੀ ਤੇ ਇਹਦੀ ਮੰਮੀ ਤੇ ਨੂੰਹ ਮੇਰੀ, ਇਹਨਾਂ ਨੇ ਮੈਨੂੰ ਪੂਰਾ ਚੌਂਕ ਦੇ ਵਿੱਚ ਪੂਰੇ ਮੇਰੇ ਵਾਲ ਮੇਰੇ ਹੱਥੋਂ ਪਾਈ ਹੋਏ, ਮੈਨੂੰ ਮਾਰਨ ਤੱਕ ਗਏ। ਮੈਨੂੰ ਆਉਂਦੇ ਜਾਂਦੇ ਰਾਹੀਆਂ ਨੇ ਵੱਟੇ ਮਾਰ ਕੇ ਭਜਾਇਆ ਇਹਨਾਂ ਨੂੰ ਵੀ ਬੀਬੀ ਨੂੰ ਇਹ ਮਾਰ ਦੇਣ ਲੱਗੇ ਆ। ਭਾਜੀ, ਮੇਰੀ ਰਿਕੁਐਸਟ ਹੈ, ਮੇਰੀ ਜਾਨ ਨੂੰ ਖਤਰਾ ਜੇ, ਇਹਦੇ ਕੋਲ ਮੈਨੂੰ ਇਨਸਾਫ ਦਿਓ ਬਸ, ਮੈਨੂੰ ਕੁਝ ਨਹੀਂ ਚਾਹੀਦਾ, ਮੈਨੂੰ ਇਨਸਾਫ, ਮੈਂ ਬਹੁਤ ਗਰੀਬਣੀ।
ਹੂੰ। ਕੀ ਨ- ਰਿਸ਼ਤਾ ਕੀ ਹੈ ਇਹਨਾਂ ਨਾਲ ਤੁਹਾਡਾ?
ਇਹ ਨੂੰਹ ਆ ਜੀ, ਲਵ ਮੈਰਿਜ ਹੋਈ ਇਹਨਾਂ ਦੀ ਤਿੰਨ ਸਾਲ ਤੋਂ। ਇਸ ਤਰ੍ਹਾਂ ਮੈਨੂੰ ਧਮਕੀਆਂ ਤੰਗੀਆਂ ਦਿੰਦੀ ਹੈ ਮੁੰਡੇ ਨੂੰ।
ਹੂੰ।
ਇਹਦਾ ਆਦਮੀ ਬਾਹਰ ਗਿਆ ਆ, ਕੰਪਨੀ ਵਿੱਚ ਗਿਆ ਸੀ।
ਹੂੰ।
ਬਸ ਉਹਦੇ ਨਾਲ ਕੋਈ ਗੱਲਬਾਤ ਨਹੀਂ। ਇਹ ਕਹਿੰਦੀ ਮੈਂ ਤਲਾਕ ਲੈਣਾ ਤੁਹਾਡੇ ਕੋਲ, ਬਾਰਾਂ ਲੱਖ ਰੁਪਈਆ ਭਰਨਾ ਤੁਹਾਡੇ ਕੋਲ ਨਜਾਇਜ਼, ਸਾਨੂੰ ਝੂਠੀਆਂ ਧਮਕੀਆਂ ਲਾਉਂਦੀ, ਤੁਹਾਨੂੰ ਟੰਗਣਾ ਵਾ, ਮੈਂ ਆਤਮ ਹੱਤਿਆ ਕਰ ਲੈਣੀ ਆ। ਅ- ਅਸ- ਮੁਲਾਜ਼ਮਾਂ ਨਾਲ ਵੀ ਗਲਤ ਬੜਾ ਬੋਲਦੀ ਸੀ ਰਾਤੀ।
ਹੂੰ।
ਸਾਨੂੰ ਬਸ ਇਹੋ ਹੀ ਇਨਸਾਫ ਚਾਹੀਦਾ ਬਸ, ਮੈਨੂੰ ਕੋਈ ਨਹੀਂ ਹੈਗਾ। ਜੋ ਮੇਰੇ ਨਾਲ ਮੇਰੀ ਇੱਜ਼ਤ ਗਈ, ਮੈਨੂੰ ਸਭ ਕੁਝ, ਮੇਰੇ ਇਨਸਾਫ ਚਾਹੀਦਾ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਦੀ ਮੈਨੂੰ ਨਹੀਂ ਚਾਹੀਦੀ ਕਿਸੇ ਵਾਰ ਨਾ ਮੇਰੀ ਕੁਝ ਲੱਗਦੀ ਹੁਣ।
ਧਰ ਤੁਹਾਡੇ ਨਾਲ ਘਰ ਕਿੱਦਾਂ ਸੀ ਇੱਥੇ ਉਹ ਰਹਿੰਦੇ?
ਘਰ ਬਹੁਤ ਗੰਦਾ ਹੀ ਰਹਿੰਦੇ, ਪਰ ਮੈਂ ਹੀ ਹਾਂ ਵੀ ਜਿਹੜੀ ਉਹਨੂੰ ਬਚਾਈ ਜਾਂਦੀ ਹਾਂ। ਮੇਰੇ ਸਾਰੇ ਆਸੇ-ਪਾਸੇ ਬੋਲਚਾਲ ਇਹਨੇ ਬੰਦ ਕਰਤਾ ਸੀ ਵੀ ਇਹਦੇ ਕੋਈ ਇਹਦੇ ਲਾਗੇ ਨਾ ਲੱਗੇ। ਮੈਨੂੰ ਕਹਿੰਦੀ ਆ ਵੀ ਮੈਂ ਝੂਠੀਆਂ ਗੱਲਾਂ ਬਣਾ ਕੇ ਤੇਰਾ ਸਾਰਾ ਬੰਦ ਕਰ ਦੇਣਾ, ਤੈਨੂੰ ਕਿਸੇ ਨਾਲ ਮਿਲਣ ਵਰਤਨ ਨਹੀਂ ਦੇਣਾ। ਇਹ ਬਹੁਤ ਚਵਲ ਆ ਜੀ।
ਕੋ ਬਾਹਰ?
ਬਾਹਰ ਮੈਨੂੰ ਬਿਨਾਂ ਦੱਸਿਆ ਜਿੱਥੇ ਮਰਜ਼ੀ ਜਾਂਦੀ ਜੇ, ਕੋਈ ਮੈਨੂੰ ਪਤਾ ਨਹੀਂ ਕਿਹੜੇ ਹੋਟਲਾਂ 'ਚ ਜਾਂਦੀ, ਕਿੱਥੇ ਸਹੇਲੀਆਂ ਨਾਲ ਫਿਰਦੀ, ਕਿੱਥੇ ਨਹੀਂ। ਆਦਮੀ ਆਪਣੇ ਨੂੰ ਬਿਲਕੁਲ ਨਹੀਂ ਪੁੱਛਦੀ। ਉਹ ਨਸ਼ੇੜੀਆ, ਪੱਕਾ ਨਸ਼ੇੜੀਆ ਜੇ, ਉਹ ਕੁਝ ਨਹੀਂ ਜੇ ਕਰਦਾ।
ਹੂੰ।
ਇਹਨਾਂ ਦੀ ਲਵ ਮੈਰਿਜ ਹੋਈ, ਇਹਦੇ ਦੁੱਖੋਂ ਹੀ ਉਹਨੇ ਸਭ ਕੁਝ ਕੀਤਾ ਜੇ। ਸਾਨੂੰ ਨਹੀਂ ਜੇ ਪਤਾ ਕੀ ਕਰਦੇ ਕੀ ਨਹੀਂ। ਇਹ ਜ਼ਬਰਦਸਤੀ ਮੇਰੇ ਘਰ ਭੁੱਖੀ ਆ, ਉਸ ਤਰ੍ਹਾਂ ਮੇਰੇ ਵੱਲੋਂ ਇਹ ਬੇਦਖਲ ਆ। ਮੈਂ ਇਹਨੂੰ ਘਰ ਨਹੀਂ ਵਾੜ ਸਕਦੀ, ਇਹ ਧੱਕੇ ਨਾਲ ਇੱਥੇ ਬੈਠੇ ਆ। ਬਸ।
ਕਿੱਥੋਂ ਦੇ ਰਹਿਣ ਵਾਲੇ?
ਇਹ ਰਾਮਬਲੀ ਚੌਂਕ ਦੇ ਪਿੱਪਲ ਵਾਲਾ ਮੰਦਿਰ 'ਚ।
ਠੀਕ।
ਹਾਂਜੀ, ਆ ਵੇਖੋ ਕਿਸ ਤਰ੍ਹਾਂ ਹੱਥੋਂ ਪਾਈ।
ਹਾਂਜੀ, ਕੀ ਨਾਮ ਜੇ?
ਜਨਕ ਕੌਰ।
ਜਨਕ ਜੀ, ਕੀ ਗੱਲਬਾਤ ਹੋਈ ਸੀ ਤੇ ਤੁਸੀਂ ਉਦੋਂ ਕੀ ਕਰ ਰਹੇ ਸੀ ਤੇ ਕੌਣ ਸੀ ਮੈਂਬਰ ਜਿਹੜੇ ਆਏ ਘਰ ਇਸ ਤਰ੍ਹਾਂ ਕਰਕੇ?
ਇਹਨਾਂ ਨੇ ਪਹਿਲੋਂ ਤੇ ਆਏ ਆ ਬਾਹਰ ਕਨੈਕਟੀ ਦੇ ਅ, ਆਈ ਆ ਤੇ ਮੈਂ ਬੂਹਾ ਖੋਲਿਆ ਜੀ, ਇਹ ਮੇਰੇ ਹੱਥੀ ਪੈ ਗਈ ਆ।
ਹੂੰ। ਕੌਣ?
ਵਹੁਟੀ।
ਹੂੰ।
ਹੱਥੀ ਪੈ ਗਈ ਆ ਤੇ ਨਾਲ ਮੇਰੀ ਦਸਤਾਰ ਵੀ ਤੇ ਮੇਰੇ ਵਾਲਾਂ ਨੂੰ ਇਹਨੇ ਧਰੂਇਆ ਚੰਗੀ ਤਰ੍ਹਾਂ, ਦਸਤਾਰ ਮੇਰੀ ਪੈਰਾਂ ਵਿੱਚ ਰੋਲਤੀ ਜੀ।
ਹੂੰ। ਕੋਈ ਸੱਟ ਸੁੱਟ ਵੀ ਲੱਗੀ ਹੈ?
ਸੱਟ ਲੱਗੀ ਜੇ, ਬੁੱਲ ਬੁੱਲ ਤੇ ਉਹਨੇ ਮੁੱਕੀ ਮਾਰੀ ਆ, ਖੂਨ ਮੇਰਾ ਬਹੁਤ ਜ਼ਿਆਦਾ ਥੱਲੇ ਵਗਿਆ।
ਕਿੰਨੇ ਮੁੱਕੀ ਮਾਰੀ?
ਤੇ ਲੱਤ ਉਹ ਪ੍ਰਿਆ ਸ਼ਰਮਾ ਨੇ।
ਹੂੰ। ਕੌਣ ਕੌਣ ਸੀ ਉਦੋਂ?
ਆਹ ਵਾਲ ਵੇਖ ਲਓ।
ਹੂੰ।
ਵਾਲ ਵੀ ਮੇਰੇ ਪੁੱਟੇ ਜੇ ਤੇ ਦਸਤਾਰ ਮੇਰੀ ਪੈਰਾਂ ਵਿੱਚ ਰੋਲਤੀ ਆ ਤੇ ਲੱਤ ਵੀ ਮੇਰੀ ਲੱਤ ਤੇ ਵੀ ਇੱਟ ਇੱਟ ਵੱਜੀ ਜੇ।
ਹੂੰ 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 ਕਿੰਨੇ ਜਾਣੇ ਸੀ?
ਦੋ ਜਣੇ ਸੀ, ਮਾਵਾਂ ਧੀਆਂ।
ਠੀਕ ਹੈ। ਕੀ ਮੰਗ ਕੀ ਚਾਹੁੰਦੇ ਕੀ ਸੀ ਇਹ? ਕਿਸ ਮਨਸ਼ਾ ਨਾਲ ਤੁਹਾਨੂੰ ਲੱਗਦਾ ਨਾ ਆ ਕੇ ਕੀਤਾ?
ਇਨਸਾਫ ਚਾਹੀਦਾ ਸਾਨੂੰ ਜੀ।
ਠੀਕ। ਹਾਂਜੀ, ਅ, ਤੁਸੀਂ ਜਦੋਂ ਉਸ ਵੇਲੇ ਕਿੱਥੇ ਸੀ, ਜਦ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਇੱਥੇ ਲੜਾਈ ਹੋ ਰਹੀ?
ਜੀ, ਅਸੀਂ ਅੰਦਰ ਸੀ ਤੇ ਜਦੋਂ ਅਸੀਂ ਬਾਹਰ ਨਿਕਲੇ ਤੇ ਇਹਨਾਂ ਨਾਲ ਕਾਫੀ ਹੱਥ ਚਲਾਕੀ ਹੁੰਦੀ ਸੀ ਜੇ, ਤੇ ਅਸੀਂ ਬਾਹਰ ਨਿਕਲ ਕੇ ਫਿਰ ਇਹਨਾਂ ਨੂੰ ਛੁਡਾਉਣ ਵਾਸਤੇ ਭੱਜੇ ਹਾਂ। ਇੰਨੀ ਦੇਰ ਨੂੰ ਸਾਰੇ ਇਹਨਾਂ ਨੂੰ ਕੁੱਟ ਕੱਟ ਕੇ ਤੇ ਚਲੇ ਗਏ ਸੀ।
ਹੂੰ ਹੂੰ।
ਇਹੀ ਹੈ ਕਿ ਚਲੋ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਇੱਦਾਂ ਨਾ ਹੋਣਾ ਨਹੀਂ ਚਾਹੀਦਾ ਜੋ ਉਹਨਾਂ ਨੇ ਕੀਤਾ।
ਤੁਸੀਂ ਗੁਆਂਢ ਹੋ ਇਹਨਾਂ ਦੇ?
ਹਾਂਜੀ ਹਾਂਜੀ।
ਹਾਂਜੀ, ਕੀ ਵੇਖਿਆ ਸੀ ਤੁਸੀਂ ਉਸ ਵੇਲੇ ਜਦ ਤੁਹਾਨੂੰ ਪਤਾ ਲੱਗਾ?
ਨਵਾਂ ਘਰ ਬਣਾਇਆ, ਮਸਤ ਰਹਿਣੇ ਉਧਰ ਗਈ ਸੀ।
ਹੂੰ।
ਚਲੋ ਹਾਂ, ਮਸਤ ਰਹਿਣੇ ਸਹੀ ਹਾਂ।
ਹਾਂਜੀ, ਕੀ ਨਾਮ ਜੇ?
ਮੇਰਾ ਵੰਦਨਾ।
ਵੰਦਨਾ ਜੀ, ਕ- ਕੀ ਤੁਸੀਂ ਦੇਖਿਆ ਤਾਂ ਉਸ ਵੇਲੇ ਕੀ ਕਰਦੇ ਪਏ ਸੀ?
ਆਪਾਂ ਨਾ ਰੋਟੀ ਖਾ ਕੇ ਤੇ ਕੋਠੇ ਟਹਿਲਣ ਗਏ ਸੀ ਤੇ ਅਸੀਂ ਦੇਖਿਆ ਵੀ ਬਾਹਰ ਰੌਲਾ ਬੜਾ ਪੈਂਦਾ ਪਿਆ ਵਾ।
ਹੂੰ।
ਅਸੀਂ ਉਦੋਂ ਤਾਲਾ ਉਲਾ ਲਾ ਲਿਆ ਸੀ ਗੇਟਾਂ ਨੂੰ, ਤੇ ਜਦੋਂ ਅਸੀਂ ਦੇਖਿਆ ਵੀ ਇਹਨੂੰ ਬੜੀ ਬੇਦਰਦੀ ਨਾਲ ਧੁੰਦੀ ਪਈ ਸੀ, ਥੱਲੇ ਪਾ ਲਿਆ ਉਹਨੂੰ।
ਹੂੰ। ਹੂੰ। ਹੂੰ।
ਤੇ ਇਹ ਉਹ ਹੈਗੀ ਸੀ ਤਿੰਨ ਜਨਾਨੀਆਂ ਸੀ, ਯਾਨੀ ਜਿਹਨੇ ਇੱਕ ਉਹਦੀ ਮਾਂ ਸੀ ਤੇ ਵਹੁਟੀ ਸੀ ਤੇ ਨਾਲ ਗੁਆਂਢਣ ਲਿਆਈ ਸੀ, ਤੇ ਨਾਲ ਉਹਨਾਂ ਦੇ ਨਾਲ ਚਾਰ ਬੰਦੇ ਆਏ ਹੋਏ ਸੀ।
ਕੌਣ ਕੌਣ ਸੀ? ਹੂੰ। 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 ਹੂੰ।
ਤੇ ਬੜੀ ਝੋਨੇ ਫੇਰ ਅਸੀਂ ਗੇਟ ਗੂਟ ਖੋਲ ਕੇ ਆਏ ਥੱਲੇ। ਉਹ ਮੇਰੇ ਮੁੰਡੇ ਨੇ ਵੀ ਇਹਨਾਂ ਨੂੰ ਭਜਾਇਆ, ਮੈਂ ਵੀ ਇਹਨੂੰ ਬਚਾਇਆ। ਜੇ ਇਹਨੂੰ ਨਾ ਅਸੀਂ ਬਚਾਉਂਦੇ ਤੇ ਇਹਦੇ ਸੱਟ ਵੱਟ ਜ਼ਿਆਦਾ ਹੀ ਲੱਗ ਜਾਣੀ ਸੀ। ਤੇ ਇਹ ਅਸ- ਮੈਂ ਹੋ ਗਈ ਹਾਂ ਅਠਾਰਾਂ ਸਾਲ ਦੇ ਇੱਧਰ ਰਹਿੰਦੀ ਪਈ ਹਾਂ, ਤੇ ਇਹ ਹੋ ਗਏ ਤਿੰਨ ਸਾਲ ਹੋ ਗਏ ਕੋਈ ਵਹੁਟੀ ਨੂੰ ਵਿਆਹ ਕੇ ਲਿਆਏ, ਉਦੋਂ ਦਾ ਕੁੱਤ ਕਟਾਪਾ ਏਦਾਂ ਹੀ ਚੱਲਦਾ ਪਿਆ।
ਹੂੰ।
ਕਦੇ ਇਹਨਾਂ ਦੇ ਘਰ ਸੁੱਖ ਦੀ ਚੈਨ ਹੀ ਨਹੀਂ ਆਈ ਅੱਗੇ, ਕਦੇ ਇਹੋ ਜਿਹਾ ਕਦੇ ਜਦੋਂ ਤੱਕ ਅਸੀਂ ਆਏ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਸੀ। ਤਿੰਨ ਸਾਲਾਂ ਤੋਂ ਆਹੀ ਕੁਛ ਹੁੰਦਾ ਪਿਆ।